ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਅੰਦਰ ਜੋ ਬਾਬਾ ਫਰੀਦ University of Health Science Faridkot ਵੱਲੋਂ ਜੋ 7 ਸਤੰਬਰ ਨੂੰ ਸਟਾਫ ਨਰਸ ਮਾਰਨਿੰਗ ਸ਼ਿਫਟ ਦਾ ਐਗਜ਼ਾਮ ਲਿਆ ਸੀ, ਬਟ ਬਾਅਦ ਵਿੱਚ ਜੋ ਕੈਂਸਲ ਕੀਤਾ ਗਿਆ ਸੀਗਾ, ਉਸ ਅੰਦਰ ਜੋ ਪੰਜਾਬੀ ਪੇਪਰ ਬਣਿਆ ਸੀਗਾ, ਉਸ ਵਿੱਚੋਂ ਆਪਾਂ 31 ਕੁਐਸਚਨ ਕਰ ਰਹੇ ਹਾਂ ਜੋ ਕਿ ਕੈਂਡੀਡੇਟ ਵੱਲੋਂ ਆਪਾਂ ਨੂੰ ਪ੍ਰੋਵਾਈਡ ਕਰਵਾਏ ਗਏ ਨੇ। ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਇਸ ਦੇ ਨਾਲ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਛੋਟੀ ਜਿਹੀ ਅਪਡੇਟ ਦੇ ਦਈਏ। ਜਦ 7 ਤੇ 8 ਸਤੰਬਰ ਨੂੰ ਜੋ ਐਗਜ਼ਾਮ ਹੋਣਾ ਸੀ, ਤਾਂ ਬਹੁਤ ਸਾਰੇ ਕੈਂਡੀਡੇਟ ਦੇ ਜੋ ਮੈਸੇਜ ਆਉਂਦੇ ਸੀ, ਉਹਨਾਂ ਨੂੰ ਜੋ ਪੰਜਾਬੀ ਪੇਪਰ ਬਾਰੇ ਨਹੀਂ ਸੀ ਪਤਾ ਕਿ ਜੋ ਪੰਜਾਬੀ ਪੇਪਰ ਵੀ ਹੋਵੇਗਾ। ਐਂਡ ਬਹੁਤ ਸਾਰੇ ਕੈਂਡੀਡੇਟਾਂ ਦਾ ਇਹੋ ਜਿਹੇ ਕੁਐਸਚਨ ਸੀ ਕਿ ਜੋ ਨਰਸਿੰਗ ਐਗਜ਼ਾਮ ਵਿੱਚ ਜੋ ਪੰਜਾਬੀ ਪੇਪਰ ਦਾ ਕੀ ਕੰਮ ਹੈ। ਤਾਂ ਤੁਹਾਨੂੰ ਦੱਸ ਦਈਏ, ਜੋ ਇਹ ਪੇਪਰ ਹੈ, ਇਹ ਸਿਰਫ ਪੰਜਾਬੀ ਕੁਆਲੀਫਾਈ ਪੇਪਰ ਹੈ। ਪੰਜਾਬ ਲੈਵਲ ਦੀ ਕੋਈ ਵੀ ਗਰੁੱਪ ਸੀ ਤੇ ਡੀ ਦੀ ਪੋਸਟ ਹੈ, ਉਸ ਅੰਦਰ ਜੋ ਪੰਜਾਬੀ ਪੇਪਰ ਲਾਜ਼ਮੀ ਕੀਤਾ ਗਿਆ ਹੈ। ਇਹ ਸਿਰਫ ਕੁਆਲੀਫਾਈ ਨੇਚਰ ਦਾ ਰਹਿੰਦਾ ਹੈ, 50 ਨੰਬਰ ਦਾ ਹੁੰਦਾ ਹੈ। ਇਸ ਨੂੰ ਜੋ ਕੁਆਲੀਫਾਈ ਕਰਨ ਲਈ 50% ਨੰਬਰ ਲੈਣੇ ਲਾਜ਼ਮੀ ਹੁੰਦੇ ਨੇ, ਮਤਲਬ ਕਿ 50 ਵਿੱਚੋਂ 25 ਨੰਬਰ ਲੈਣੇ ਜ਼ਰੂਰੀ ਹੁੰਦੇ ਨੇ। ਜੇਕਰ ਤੁਸੀਂ 25 ਨੰਬਰ ਨਹੀਂ ਲੈ ਪਾਉਂਦੇ, ਭਾਵੇਂ ਤੁਸੀਂ ਮੇਨ ਐਗਜ਼ਾਮ ਵਿੱਚੋਂ 90 ਵਿੱਚੋਂ 90 ਨੰਬਰ ਲੈ ਗਏ, ਫਿਰ ਵੀ ਤੁਸੀਂ ਡਿਸਕੁਆਲੀਫਾਈ ਮੰਨੇ ਜਾਓਗੇ। ਮਤਲਬ ਕਿ ਜੋ ਪੰਜਾਬੀ ਪੇਪਰ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਂਡ ਤੁਹਾਨੂੰ ਦੱਸ ਦਈਏ, ਜੋ ਸਾਡੇ ਵੱਲੋਂ ਨੋਟਸ ਰੈਡੀ ਕੀਤੇ ਗਏ ਨੇ ਫੁੱਲ ਸਿਲੇਬਸ ਅਨੁਸਾਰ, ਇਸ ਵਿੱਚ ਜੋ ਸਾਰਾ ਸਿਲੇਬਸ ਕਵਰ ਕੀਤਾ ਗਿਆ ਹੈ ਤੁਹਾਡਾ ਪੰਜਾਬੀ ਦਾ, ਸਿਰਫ ਤੁਹਾਨੂੰ 149 ਰੁਪੀਜ਼ ਵਿੱਚ ਪ੍ਰੋਵਾਈਡ ਕਰ ਰਹੇ ਹਾਂ, ਠੀਕ ਹੈ ਜੀ। ਤਾਂ ਜੋ 7 ਸਤੰਬਰ ਨੂੰ ਐਗਜ਼ਾਮ ਬਣਿਆ ਸੀ, ਉਸ ਵਿੱਚ 70% ਜੋ ਸਿਲੇਬਸ ਸਾਡੇ ਨੋਟਸਾਂ ਨੇ ਕਵਰ ਕੀਤਾ ਸੀਗਾ ਤੇ ਬਾਕੀ ਜੋ 30% ਗੁਰਬਾਣੀ ਤੇ ਥੋੜ੍ਹਾ ਜਿਹਾ ਟਫ ਲੈਵਲ ਦਾ ਰਿਹਾ ਸੀ, ਆਪਾਂ ਉਸ ਨੂੰ ਵੀ ਕਵਰ ਕਰ ਦਿੱਤਾ ਗਿਆ ਹੈ। ਉਸ ਦੇ ਨੋਟਸ ਵੀ ਰੈਡੀ ਕਰ ਦਿੱਤੇ ਗਏ ਨੇ। ਜੋ ਸਾਡੇ ਨਾਲ ਕੈਂਡੀਡੇਟ ਆਲਰੇਡੀ ਜੁੜੇ ਨੇ, ਉਹਨਾਂ ਨੂੰ ਇਹ ਨੋਟਸ ਅੱਜ ਸ਼ਾਮ ਤੱਕ ਪ੍ਰੋਵਾਈਡ ਕਰ ਦਿੱਤੇ ਜਾਣਗੇ, ਠੀਕ ਹੈ ਜੀ। ਐਂਡ ਜੋ ਵੀ ਨਵੇਂ ਕੈਂਡੀਡੇਟ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਤੁਸੀਂ WhatsApp message ਕਰਨਾ ਹੈ 7087671345। ਸਿਰਫ 149 ਰੁਪਏ ਵਿੱਚ ਇਹ ਫੁੱਲ ਸਿਲੇਬਸ ਦੇ ਨੋਟਸ ਪਰਚੇਜ ਕਰ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਕਿਤੋਂ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ, ਤੁਹਾਡਾ ਇਸ ਵਿੱਚੋਂ ਹੀ ਐਗਜ਼ਾਮ ਕੁਆਲੀਫਾਈ ਹੋ ਜਾਣਾ ਹੈ। ਕੁਐਸਚਨ ਨੰਬਰ ਫਸਟ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਕਿੱਥੇ ਹੋਇਆ ਸੀ? ਤਾਂ ਰਾਈਟ ਆਨਸਰ ਹੈ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੇ ਪਿੰਡ ਮਾਹੂ ਵਿਖੇ ਜੋ ਜਨਮ ਹੋਇਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਦਾ। ਗੁਰਮਤਿ ਕਾਵਿ ਧਾਰਾ ਵਿੱਚ ਕਿਹੜੇ-ਕਿਹੜੇ ਗੁਰੂਆਂ ਦਾ ਵਿਸ਼ੇਸ਼ ਯੋਗਦਾਨ ਹੈ? ਤਾਂ ਰਾਈਟ ਆਨਸਰ ਹੈ ਉਪਰੋਕਤ ਸਾਰੇ। ਬਟ ਜੇਕਰ ਕੁਐਸਚਨ ਬਣੇ ਕਿ ਗੁਰਮਤਿ ਕਾਵਿ ਧਾਰਾ ਦੇ ਸੰਸਥਾਪਕ ਕਿਹੜੇ ਗੁਰੂ ਨੇ, ਤਾਂ ਉਹ ਰਾਈਟ ਆਨਸਰ ਆਪਣਾ ਜੋ ਹੋਵੇਗਾ ਸ੍ਰੀ ਗੁਰੂ ਨਾਨਕ ਦੇਵ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਿਸ ਗੁਰੂ ਜੀ ਦੀਆਂ ਸਤਰਾਂ ਹਨ? ਤਾਂ ਰਾਈਟ ਆਨਸਰ ਹੈ ਜੀ ਸ੍ਰੀ ਗੁਰੂ ਨਾਨਕ ਦੇਵ ਜੀ। ਜੋ ਇਹ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਪਜੀ ਸਾਹਿਬ ਬਾਣੀ ਅੰਦਰ ਦਰਜ ਨੇ।
ਕੱਪੜਿਆਂ ਤੋਂ ਬਾਹਰ ਹੋਣਾ ਮੁਹਾਵਰੇ ਦਾ ਸਹੀ ਅਰਥ ਲੱਭੋ। ਤਾਂ ਰਾਈਟ ਆਨਸਰ ਹੈ ਬਹੁਤ ਗੁੱਸੇ ਵਿੱਚ ਆਉਣਾ। ਕੱਪੜਿਆਂ ਤੋਂ ਬਾਹਰ ਹੋਣ ਦਾ ਅਰਥ ਹੈਗਾ ਬਹੁਤ ਗੁੱਸੇ ਵਿੱਚ ਆਉਣਾ। ਕਿਸ ਗੁਰੂ ਸਾਹਿਬ ਨੇ ਕਾਵਿ ਭੇਦਾਂ ਅਤੇ ਸੰਦ ਪ੍ਰਬੰਧ ਦੇ ਖੇਤਰ ਵਿੱਚ ਸ਼ਬਦ ਬਾਣੀ ਜਾਂ ਭਾਵ ਨੂੰ ਪਹਿਲੀ ਥਾਂ ਦਿੱਤੀ ਗਈ? ਤਾਂ ਰਾਈਟ ਆਨਸਰ ਹੈ ਜੀ ਸ੍ਰੀ ਗੁਰੂ ਅਮਰਦਾਸ ਜੀ। ਐਂਡ ਇਹਨਾਂ ਨੇ ਜੋ ਸੰਦ ਪ੍ਰਬੰਧ ਨੂੰ ਜੋ ਦੂਜੇ ਸਥਾਨ ਤੇ ਰੱਖਿਆ ਹੈ, ਪਹਿਲੇ ਸਥਾਨ ਤੇ ਰੱਖਿਆ ਹੈ ਸ਼ਬਦ ਬਾਣੀ ਜਾਂ ਭਾਵ ਨੂੰ। ਕਿਸ ਗੁਰੂ ਜੀ ਦੁਆਰਾ ਰਚਿਤ ਬਾਣੀ ਦਾ ਪ੍ਰਧਾਨ ਰਸ ਸ਼ਾਂਤ ਰਸ ਹੈ? ਤਾਂ ਰਾਈਟ ਆਨਸਰ ਹੈ ਜੀ ਸ੍ਰੀ ਗੁਰੂ ਅਮਰਦਾਸ ਜੀ। ਠੀਕ ਹੈ ਜੀ, ਸ੍ਰੀ ਗੁਰੂ ਅਮਰਦਾਸ ਜੀ ਦੀ ਜੋ ਬਾਣੀ ਹੈ, ਇਸ ਦਾ ਜੋ ਪ੍ਰਧਾਨ ਰਸ ਸ਼ਾਂਤ ਰਸ ਹੈ। ਅੰਮ੍ਰਿਤ ਸਰੋਵਰ ਅਤੇ ਸੰਤੋਖਸਰ ਸਰੋਵਰ ਦਾ ਕੰਮ ਕਿਸ ਗੁਰੂ ਸਾਹਿਬ ਨੇ ਪੂਰਾ ਕਰਵਾਇਆ? ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਐਂਡ ਇਹਨਾਂ ਦਾ ਜੋ ਨੀਂਹ ਪੱਥਰ ਰੱਖਿਆ ਸੀਗਾ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ, ਐਂਡ ਇਸ ਕਾਰਜ ਨੂੰ ਜੋ ਪੂਰਾ ਕਰਵਾਇਆ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ। ਕਿਹੜੇ ਗੁਰੂ ਸਾਹਿਬ ਨੂੰ ਸਰਬੰਸਦਾਨੀ ਕਿਹਾ ਗਿਆ ਹੈ? ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈ। ਮਾਰਚ ਵਿੱਚ ਸ਼ੁਰੂ ਹੋਣ ਵਾਲਾ ਦੇਸੀ ਮਹੀਨਾ ਕਿਹੜਾ ਹੈ? ਰਾਈਟ ਆਨਸਰ ਹੈ ਜੀ ਚੇਤ। ਠੀਕ ਹੈ ਜੀ, ਚੇਤ ਮਹੀਨਾ ਜੋ 14 ਮਾਰਚ ਤੋਂ ਸ਼ੁਰੂ ਹੁੰਦਾ ਹੈ। ਕਿਸ ਗੁਰੂ ਸਾਹਿਬ ਨੇ ਭਾਰਤ ਦੀ ਸੁੱਤੀ ਹੋਈ ਕੌਮ ਨੂੰ ਜਗਾਇਆ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜੋ ਭਾਰਤ ਦੀ ਸੁੱਤੀ ਹੋਈ ਕੌਮ ਨੂੰ ਜਗਾਇਆ। ਭਾਰਤ ਵਿੱਚ 23 ਮਾਰਚ ਕੀ ਹੈ? ਰਾਈਟ ਆਨਸਰ ਹੈ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਵਸ। ਠੀਕ ਹੈ ਜੀ, ਤਾਂ ਤੁਹਾਨੂੰ ਪਤਾ ਹੀ ਕਿ 23 ਮਾਰਚ 1931 ਨੂੰ ਜੋ ਸ਼ਹੀਦ ਭਗਤ ਸਿੰਘ ਨੂੰ ਜੋ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ, ਤਾਂ 23 ਮਾਰਚ ਨੂੰ ਜੋ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ ਸ਼ਹੀਦ ਸਰਦਾਰ ਭਗਤ ਸਿੰਘ ਦਾ। ਸ਼ਹੀਦ ਸਰਦਾਰ ਭਗਤ ਸਿੰਘ ਦਾ ਜਨਮ ਕਦੋਂ ਹੋਇਆ ਸੀ? ਰਾਈਟ ਆਨਸਰ ਹੈ 28 ਸਤੰਬਰ 1907 ਨੂੰ। ਠੀਕ ਹੈ, 28 ਸਤੰਬਰ 1907 ਨੂੰ ਸ਼ਹੀਦ ਸਰਦਾਰ ਭਗਤ ਸਿੰਘ ਦਾ ਜੋ ਜਨਮ ਹੋਇਆ ਸੀ। ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ 1912 ਵਿੱਚ ਉਚੇਰੀ ਪੜ੍ਹਾਈ ਲਈ ਕਿੱਥੇ ਗਏ ਸਨ? ਰਾਈਟ ਆਨਸਰ ਹੈ ਅਮਰੀਕਾ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਜੋ ਆਪਾਂ ਤੁਹਾਨੂੰ ਨੋਟਸ ਪ੍ਰੋਵਾਈਡ ਕਰਵਾਏ ਨੇ ਤਾਂ ਉਹਨਾਂ ਵਿੱਚ ਡਾਇਰੈਕਟ ਕੁਐਸਚਨ ਬਣੇ ਨੇ। ਠੀਕ ਹੈ ਜੀ, ਬਾਕੀ ਜੋ ਗੁਰਬਾਣੀ ਦੇ ਕੁਐਸਚਨ ਜੋ ਬਾਹਰੋਂ ਬਣ ਗਏ ਸੀਗੇ, ਠੀਕ ਹੈ, ਆਊਟ ਆਫ ਸਿਲੇਬਸ ਸੀਗੇ, ਆਪਾਂ ਉਹਨਾਂ ਨੂੰ ਵੀ ਜੋ ਕਵਰ ਕਰ ਦਿੱਤਾ ਗਿਆ। ਠੀਕ ਹੈ ਜੀ, ਉਹਨਾਂ ਦੇ ਨੋਟਸ ਵੀ ਪ੍ਰੋਵਾਈਡ ਕੀਤੇ ਜਾਣੇ ਨੇ ਤੁਹਾਨੂੰ। ਤਾਂ ਜੋ ਵੀ ਨਵੇਂ ਕੈਂਡੀਡੇਟ ਜੁੜਨਾ ਚਾਹੁੰਦੇ ਨੇ, ਸਿਰਫ 149 ਰੁਪਏ ਪੇ ਕਰਕੇ, ਠੀਕ ਹੈ, ਇਹ ਨੋਟਸ ਪਰਚੇਜ ਕਰ ਸਕਦੇ ਨੇ। ਤੁਹਾਨੂੰ ਕਿਤੋਂ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ, ਇਸ ਵਿੱਚੋਂ ਹੀ ਆਰਾਮ ਨਾਲ ਤੁਹਾਡਾ ਜੋ ਪੇਪਰ ਕਲੀਅਰ ਹੋ ਜਾਣਾ।
ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਕਦੋਂ ਹੋਇਆ ਸੀ? ਤਾਂ ਰਾਈਟ ਆਨਸਰ ਹੈ 14 ਅਪ੍ਰੈਲ 1891 ਨੂੰ। ਡਾਕਟਰ ਭੀਮ ਰਾਓ ਅੰਬੇਦਕਰ ਦੇ ਪਿਤਾ ਜੀ ਦਾ ਕੀ ਨਾਮ ਸੀ? ਰਾਈਟ ਆਨਸਰ ਹੈ ਰਾਮਜੀ ਮਲੋਜੀ ਸਕਪਾਲ। ਠੀਕ ਹੈ ਜੀ, ਰਾਮਜੀ ਮਲੋਜੀ ਸਕਪਾਲ ਸੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪਿਤਾ ਦਾ ਨਾਮ। ਦਿੱਤੇ ਅੰਕ ਨੂੰ ਪੰਜਾਬੀ ਵਿੱਚ ਚੁਣੋ। ਤਾਂ ਰਾਈਟ ਆਨਸਰ ਹੈ 59। ਠੀਕ ਹੈ ਜੀ, ਤਾਂ ਇਹ ਸਾਰੇ ਅੰਕ ਆਪਾਂ ਤੁਹਾਨੂੰ ਦਿੱਤੇ ਨੇ, ਤਾਂ ਤੁਸੀਂ ਉੱਥੋਂ ਸਾਰੇ ਹੀ ਇੱਕ ਵਾਰ ਚੰਗੀ ਤਰ੍ਹਾਂ ਦੇਖ ਲੈਣੇ ਨੇ। ਲੋਧੀ ਵੰਸ਼ ਦਾ ਆਖਰੀ ਸ਼ਾਸਕ ਕਿਹੜਾ ਸੀ? ਤਾਂ ਰਾਈਟ ਆਨਸਰ ਹੈ ਜੀ ਅਬਰਾਹਿਮ ਲੋਧੀ। ਠੀਕ ਹੈ ਜੀ, ਤਾਂ ਇਹ ਜੋ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਇਹ ਕੁਐਸਚਨ ਬਣਿਆ ਸੀਗਾ। ਤਾਂ ਲੋਧੀ ਵੰਸ਼ ਦਾ ਜੋ ਆਖਰੀ ਸ਼ਾਸਕ ਸੀਗਾ ਇਬਰਾਹਿਮ ਲੋਧੀ, ਐਂਡ ਜੋ ਲੋਧੀ ਵੰਸ਼ ਦੀ ਸਥਾਪਨਾ ਕੀਤੀ ਗਈ ਸੀ ਬਹਿਲੋਲ ਲੋਧੀ ਦੁਆਰਾ। ਜਦ ਲੋਧੀ ਵੰਸ਼ ਦਾ ਜੋ ਅੰਤ ਹੋਇਆ ਸੀਗਾ 1526 ਨੂੰ। ਠੀਕ ਹੈ ਜੀ, ਇਹ ਅੰਤ ਕਿਵੇਂ ਹੋਇਆ ਸੀਗਾ? ਬਾਬਰ ਤੇ ਇਬਰਾਹਿਮ ਲੋਧੀ ਵਿਚਕਾਰ ਜੋ ਪਾਣੀਪਤ ਦੀ 1526 ਵਿੱਚ ਲੜਾਈ ਹੋਈ ਸੀ, ਇਸ ਵਿੱਚ ਜੋ ਇਬਰਾਹਿਮ ਲੋਧੀ ਹਾਰ ਗਿਆ ਸੀਗਾ, ਤਾਂ ਇਸ ਤਰ੍ਹਾਂ ਜੋ ਲੋਧੀ ਵੰਸ਼ ਦਾ ਅੰਤ ਹੋ ਗਿਆ ਸੀ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਕਦੋਂ ਹੋਇਆ ਸੀ? ਰਾਈਟ ਆਨਸਰ ਹੈ 24 ਮਈ 1896 ਈਸਵੀ ਨੂੰ। ਠੀਕ ਹੈ ਜੀ, 24 ਮਈ 1896 ਈਸਵੀ ਨੂੰ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦਾ ਜੋ ਜਨਮ ਹੋਇਆ ਸੀ। ਗਾਂਧੀ ਜੀ ਬਰਿਸਟਰ ਬਣਨ ਲਈ ਜਦੋਂ ਲੰਡਨ ਗਏ, ਉਸ ਸਮੇਂ ਉਹਨਾਂ ਦੀ ਉਮਰ ਕਿੰਨੀ ਸੀ? ਰਾਈਟ ਆਨਸਰ ਹੈ 19 ਸਾਲ। ਇਹਨਾਂ ਦਾ ਜੋ ਜਨਮ ਹੋਇਆ ਸੀ 1869 ਈਸਵੀ ਨੂੰ, ਐਂਡ ਇਹ ਗਏ ਸੀਗੇ ਬਰਿਸਟਰ ਬਣਨ ਲਈ ਜੋ ਲੰਡਨ 1888 ਵਿੱਚ, ਮਤਲਬ ਕਿ ਉਸ ਟਾਈਮ ਇਹਨਾਂ ਦੀ ਜੋ ਉਮਰ ਸੀਗੀ 19 ਸਾਲ। ਗਾਂਧੀ ਜੀ ਦਾ ਜਨਮ ਕਿੱਥੇ ਹੋਇਆ ਸੀ? ਰਾਈਟ ਆਨਸਰ ਹੈ ਪੋਰਬੰਦਰ। ਪੋਰਬੰਦਰ ਗੁਜਰਾਤ ਵਿਖੇ ਜੋ ਜਨਮ ਹੋਇਆ ਸੀ ਗਾਂਧੀ ਜੀ ਦਾ। ਊਠ ਨਾ ਕੁੱਦੇ ਬੋਰੇ ਕੁੱਦੇ ਮੁਹਾਵਰੇ ਦਾ ਸਹੀ ਅਰਥ ਲੱਭੋ। ਤਾਂ ਰਾਈਟ ਆਨਸਰ ਹੈਗਾ ਜਦੋਂ ਹੱਕਦਾਰ ਤਾਂ ਚੁੱਪ ਰਹੇ, ਅਨਾਹੱਕਾ ਰੌਲਾ ਪਾਵੇ, ਤਾਂ ਉਸ ਟਾਈਮ ਇਹ ਜੋ ਮੁਹਾਵਰਾ ਵਰਤਿਆ ਜਾਂਦਾ ਹੈ। ਪੋਠੋਹਾਰੀ ਕੀ ਹੈ? ਰਾਈਟ ਆਨਸਰ ਹੈ ਉਪਭਾਸ਼ਾ। ਠੀਕ ਹੈ, ਇਹ ਪੰਜਾਬੀ ਦੀ ਜੋ ਉਪਭਾਸ਼ਾ ਹੈ। ਊੜਾ ਆੜਾ ਈੜੀ ਸੱਸਾ ਹਾਹਾ ਨੂੰ ਵਰਣਮਾਲਾ ਅਨੁਸਾਰ ਕਿਹੜੀ ਟੋਲੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਜੀ ਮੁੱਖ ਵਰਗ। ਇਹ ਆਪਾਂ ਤੁਹਾਨੂੰ ਇੱਕ ਜੋ ਅਲੱਗ ਤੋਂ PDF provide ਕੀਤੀ ਹੈ ਰਿਵੀਜ਼ਨ ਵਾਲੀ, ਤਾਂ ਉਸ ਵਿੱਚ ਤੁਹਾਨੂੰ ਸਾਰੇ ਦਿੱਤੇ ਨੇ ਮੁੱਖ ਵਰਗ, ਕਵਰਗ, ਚਵਰਗ, ਟਵਰਗ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲੈਣਾ ਹੈ।
ਗੁਰਮੁਖੀ ਲਿਪੀ ਦੇ ਹੋਰ ਕਿਹੜੇ-ਕਿਹੜੇ ਨਾਮ ਪ੍ਰਸਿੱਧ ਹਨ? ਤਾਂ ਰਾਈਟ ਆਨਸਰ ਹੈ, ਠੀਕ ਹੈ ਜੀ, 35 ਤੇ ਪੰਜਾਬੀ ਵਰਣਮਾਲਾ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕੀ ਹੈ? ਰਾਈਟ ਆਨਸਰ ਹੈ ਵਾਕ। ਭਾਸ਼ਾ ਦੀ ਜੋ ਵੱਡੀ ਤੋਂ ਵੱਡੀ ਇਕਾਈ ਹੁੰਦੀ ਹੈ ਵਾਕ। ਹੋਠੀ ਧੁਨੀਆਂ ਕਿਹੜੀਆਂ ਹਨ? ਤਾਂ ਰਾਈਟ ਆਨਸਰ ਹੈ ਪੱਪਾ, ਫੱਫਾ, ਬੱਬਾ, ਮੰਮਾ, ਵਾਵਾ। ਠੀਕ ਹੈ, ਜਦੋਂ ਇਹਨਾਂ ਨੂੰ ਆਪਾਂ ਉਚਾਰਦੇ ਹਾਂ ਤਾਂ ਜੋ ਆਪਣੇ ਹੋਠਾਂ ਦੁਆਰਾ ਜੋ ਕਿਰਿਆ ਹੁੰਦੀ ਹੈਗੀ, ਤਾਂ ਇਹਨਾਂ ਨੂੰ ਜੋ ਹੋਠੀ ਧੁਨੀਆਂ ਕਿਹਾ ਜਾਂਦਾ ਹੈ। ਰਚਿਤ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਰਾਈਟ ਆਨਸਰ ਹੈ 2। ਠੀਕ ਹੈ ਜੀ, ਸਮਾਸੀ ਤੇ ਉਤਪੰਨ। ਲਿਪੀ ਕੀ ਹੈ? ਰਾਈਟ ਆਨਸਰ ਹੈ ਇੱਕ ਬੋਲੀ ਦਾ ਬਾਣ ਹੈ ਤੇ ਬੋਲੀ ਦਾ ਪਹਿਰਾਵਾ। ਤੇ ਪੰਜਾਬੀ ਭਾਸ਼ਾ ਦੀ ਜੋ ਲਿਪੀ ਹੈਗੀ ਆ ਗੁਰਮੁਖੀ ਲਿਪੀ। ਦਿਨ ਦਾ ਸ਼ੁੱਧ ਰੂਪ ਚੁਣੋ। ਤਾਂ ਰਾਈਟ ਆਨਸਰ ਹੈ ਸ਼ਨੀਚਰਵਾਰ। ਠੀਕ ਹੈ ਜੀ, ਸ਼ਨੀਚਰਵਾਰ। ਤਾਂ ਤੁਸੀਂ ਦੇਖੋਗੇ ਜੋ ਸ਼ਨੀਚਰਵਾਰ ਊੜੇ ਅੰਦਰ ਲਿਖਿਆ ਗਿਆ, ਇਹ ਬਿਲਕੁਲ ਸਹੀ ਹੈ। ਉੱਜੜੇ ਬਾਗਾਂ ਦੇ ਗਾਲੜ ਪਟਵਾਰੀ ਅਖਾਣ ਕਦੋਂ ਵਰਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਚੰਗੀ ਚੀਜ਼ ਦੀ ਅਣਹੋਂਦ ਵਿੱਚ ਮਾੜੀ ਚੀਜ਼ ਦੀ ਕਦਰ ਹੋਣਾ। ਠੀਕ ਹੈ ਜੀ, ਤਾਂ ਉਸ ਟਾਈਮ ਜੋ ਇਹ ਅਖਾਣ ਵਰਤੀ ਜਾਂਦੀ ਹੈ।
ਇਸ ਤਰ੍ਹਾਂ ਇਹ 31 ਉਹ ਕੁਐਸਚਨ ਸਨ ਜੋ ਕੈਂਡੀਡੇਟ ਵੱਲੋਂ ਪ੍ਰੋਵਾਈਡ ਕਰਵਾਏ ਗਏ ਸਨ, ਜੋ 7 ਸਤੰਬਰ ਨੂੰ ਐਗਜ਼ਾਮ ਹੋਇਆ ਸੀ। ਐਂਡ ਇੱਕ 5 ਨੰਬਰ ਦਾ ਤੁਹਾਨੂੰ ਪੈਰਾਗ੍ਰਾਫ ਆਇਆ ਸੀਗਾ, ਉਸ ਵਿੱਚੋਂ ਤੁਸੀਂ ਕੁਐਸਚਨ ਲੱਭਣੇ ਹੁੰਦੇ ਨੇ। ਉਹ ਤੁਸੀਂ ਬੜੇ ਹੀ ਧਿਆਨ ਨਾਲ ਪੈਰਾ ਪੜ੍ਹ ਕੇ ਬੜੇ ਹੀ ਆਸਾਨੀ ਨਾਲ ਤੁਸੀਂ ਕੁਐਸਚਨ ਲੱਭ ਸਕਦੇ ਹੋ। ਇਸ ਤਰ੍ਹਾਂ ਅੱਜ ਦੀ ਜੋ ਕਲਾਸ ਸਮਾਪਤ ਹੋਈ। ਕਲਾਸ ਵਧੀਆ ਲੱਗੀ ਹੈ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।